ਜੱਸੀ, ਤੁਸੀਂ ਬੜੇ ਸਾਲ ਪਹਿਲਾਂ ਗਾਣਾ ਗਾਇਆ ਸੀ ਇੱਕ ਵਾਰੀ, ਉਦੋਂ ਅਵੇਅਰਨੈਸ ਕ੍ਰੀਏਟ ਕੀਤੀ ਸੀ, ਸ਼ਾਇਦ ਲੋਕਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਇਹ ਦਿਨ ਦੇਖਣੇ ਵੀ ਪੈਣਗੇ। ਉਦੋਂ ਮਨ 'ਚ ਕਿਵੇਂ ਆਇਆ ਸੀ ਕਿ ਅੱਗੇ ਜਾ ਕੇ ਪਾਣੀ ਜਿਹੜਾ ਹੈ ਉਹ ਖਤਮ ਹੋ ਸਕਦਾ ਪੰਜਾਬ 'ਚ?
ਜਸਵੀਰ ਜੀ, ਅਸੀਂ ਚਾਹਾਂਗੇ ਕਿ ਤੁਸੀਂ ਪਹਿਲਾਂ ਉਸ ਗਾਣੇ ਦੇ ਨਾਲ ਹੀ ਸ਼ੁਰੂਆਤ ਕਰੋ, ਕਿਉਂਕਿ ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਮੈਂ ਪੋਲਿਟਿਕਸ ਤੋਂ ਦੂਰ ਰਹਿਣਾ, ਪਰ ਪਾਣੀ ਦਾ ਮੁੱਦਾ ਜਿਹੜਾ ਹੈ ਉਹ ਪੋਲਿਟਿਕਸ ਤੋਂ ਬਹੁਤ ਉੱਪਰ ਹੈ।
ਨਹੀਂ, ਪੋਲਿਟਿਕਸ ਦੇਖੋ, ਮੈਂ ਕਹਿੰਦਾ ਜੇ ਇਸ ਤਰ੍ਹਾਂ ਦਾ ਮੁੱਦਾ ਜਿੱਦਾਂ ਅਮਿਤੋਜ ਭਾਜੀ ਹੁਣਾਂ ਨੇ ਇਹ ਵਾਲੀ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਵਿੱਚ ਕੋਈ ਪੋਲੀਟੀਕਲ ਬੰਦੇ ਵੀ ਆ ਜਾਣ ਨਾ, ਖਰਾਬ ਵੀ ਆ ਜਾਣ, ਮੈਂ ਕਹਿੰਦਾ ਭ੍ਰਿਸ਼ਟਾਚਾਰ ਵੀ ਆ ਕੇ ਚੰਗੀ ਗੱਲ ਕਰਨ ਤੇ ਉਹਨਾਂ ਦੀ ਸੁਣਨੀ ਚਾਹੀਦੀ ਹੈ। ਮੈਂ ਗੁਲਾਮ ਅਲੀ ਖਾਨ ਸਾਹਿਬ ਦੀ ਮੈਨੂੰ ਇੱਕ ਗੱਲ ਬੜੀ ਵਧੀਆ ਲੱਗਦੀ ਹੈ, ਉਹ ਕਹਿੰਦੇ ਕਿ ਇਹ ਨਾ ਸੋਚੋ ਕਿ ਗੱਲ ਕਿਸ ਨੇ ਕਹੀ ਹੈ, ਇਹ ਸੋਚੋ ਕਿ ਗੱਲ ਕਹੀ ਕੀ ਹੈ। ਅਗਰ ਕੋਈ ਅੱਛੀ ਗੱਲ ਕਰ ਰਿਹਾ ਤਾਂ ਉਹ ਗੱਲ ਨੂੰ ਸੁਣਨਾ ਚਾਹੀਦਾ। ਤੇ ਪੋਲੀਟੀਕਲ ਚਲੋ ਠੀਕ ਹੈ, ਅਸੀਂ ਦੂਰ ਰਹਿੰਦੇ ਹਾਂ, ਬਟ ਇਹ ਮੁੱਦਿਆਂ ਦੇ ਉੱਪਰ ਅਸੀਂ ਜੇ ਕੋਈ ਪੋਲੀਟੀਕਲ ਵੀ ਹੋਣਾ ਪਿਆ ਭਾਜੀ ਹੁਣਾਂ ਦੇ ਨਾਲ, ਇਹਨਾਂ ਨੇ ਕਿਉਂਕਿ ਬਹੁਤ ਅੱਛਾ ਮੁੱਦਾ ਸ਼ੁਰੂ ਕੀਤਾ। ਮੈਂ ਭਾਜੀ ਪਿੰਡ ਤੋਂ ਸ਼ੁਰੂ ਕਰਾਂਗਾ, ਆਪਣੀ ਮਾਂ ਦੀ ਗੱਲ ਤੋਂ ਸ਼ੁਰੂ ਕਰਾਂਗਾ। ਅਸੀਂ ਨਾ, ਮੇਰੀ ਮਾਂ ਮੈਨੂੰ ਡੰਗਰ ਚਾਰਨ ਭੇਜਦੀ, ਪਸ਼ੂ ਚਾਰਨ। ਅਸੀਂ ਛੰਭ ਹੈ ਸਾਡੇ ਜੀ ਉੱਥੇ, ਮਤਲਬ ਇੱਕ ਤੇ ਦੂਸਰੀ ਰੋਹੀ ਹੈ ਤੇ ਇੱਕ ਦੂਸਰਾ ਛੰਭ ਹੈ ਸਾਡੇ ਦੀਨਾ ਨਗਰ ਦੇ ਲਾਗੇ ਨਾ। ਉਹਦੇ ਵਿੱਚ ਅਸੀਂ ਜਦੋਂ ਛੋਟੇ ਛੋਟੇ ਸੀਗੇ, ਡੰਗਰ ਛੱਡ ਦੇਣੇ, ਫਿਰ ਬਹਿ ਜਾਣਾ ਸਾਰੇ ਮੁੰਡਿਆਂ ਨੇ। ਤੇ ਪਾਣੀ ਜਿਹੜਾ ਸੀ ਉਹ ਜਦੋਂ ਤ੍ਰੇਹ ਲੱਗਣੀ ਉਦੋਂ ਤੇ ਬੋਤਲਾਂ ਨਹੀਂ ਸੀ, ਨਾ ਕੁਛ ਹੋਰ ਸੀਗਾ, ਨਾ ਘਰੋਂ ਹੀ ਕੋਈ ਲੈ ਕੇ ਜਾਂਦਾ ਸੀ ਗੜਵੀਆਂ 'ਚ ਪਾਣੀ ਪਾ ਕੇ। ਤੇ ਉਹ ਕੰਮਾ ਹੁੰਦਾ ਸੀ ਸਾਡੇ ਪਿੰਡ ਦਾ, ਉਹਨੇ ਕਹਿਣਾ ਵੀ ਚੱਲ ਚੱਲ ਬਈ ਤੂੰ ਖੂਹ ਕੱਢ ਓਏ। ਤੇ ਖੂਹ ਕੱਢਣਾ, 1-1.5 ਫੁੱਟ ਤੇ ਪਾਣੀ ਆਉਣਾ, ਉਹਨੂੰ 10 ਮਿੰਟ ਵੇਟ ਕਰਨਾ ਤੇ ਫਿਰ ਉਹੀ ਪਾਣੀ ਪੀ ਲੈਣਾ। ਇਹ ਮੇਰਾ ਬਚਪਨ ਜਿਹੜਾ ਇੱਥੋਂ ਸ਼ੁਰੂ ਹੋਇਆ। ਮੇਰੀ ਮਾਂ ਜਦੋਂ ਵੀ ਕਦੀ ਉਹਨੇ ਮਤਲਬ ਕੱਪੜੇ ਧੋਣੇ ਜਾਂ ਪੋਚਾ ਮਾਰਨਾ ਜਾਂ ਕੁਛ ਇਦਾਂ ਦਾ ਕੰਮ ਕਰਨਾ, ਬਾਲਟੀ ਉਹਨੇ ਕਹਿਣਾ ਵੀ ਆਹ ਬਾਲਟੀ ਪਾਣੀ ਦੀ ਸੁੱਟ ਦੇ, ਤੇ ਮੈਂ ਜਾ ਕੇ ਇਦਾਂ ਸੁੱਟ ਦੇਣੀ। ਤੇ ਮੈਨੂੰ ਯਾਦ ਹੈ ਮੈਨੂੰ ਡੰਡਿਆਂ ਨਾਲ ਮਾਰ ਪੈਂਦੀ ਸੀ। ਉਹ ਕਹਿੰਦੀ ਕਿ ਇਹ ਪਾਣੀ ਤੂੰ ਬੂਟਿਆਂ ਨੂੰ ਕਿਉਂ ਨਹੀਂ ਪਾਇਆ? ਮੇਰੀ ਸ਼ੁਰੂਆਤ ਉੱਥੋਂ ਹੋਈ ਹੈ। ਤੇ ਹੁਣ ਜਦੋਂ ਅਸੀਂ ਇੱਥੇ ਆਏ ਹਾਂ, ਮੈਂ ਤਾਂ ਤੁਸੀਂ ਮੇਰੀਆਂ ਅਗਰ ਰੀਲਾਂ ਵੀਲਾਂ ਦੇਖੋ, ਮੇਰੇ ਟਵੀਟ ਦੇਖੋ 4, 5, 6 ਸਾਲ ਤੋਂ, ਤੇ ਮੈਂ ਇਹਦੇ ਤੇ ਬੋਲਦਾ ਹਾਂ ਜ਼ਿਆਦਾ। ਹੁਣ ਜਿਹੜਾ ਮੇਰਾ ਗਾਣਾ ਆਇਆ ਉੱਤੇ ਵੀ ਮੈਂ ਉਹ ਅਚਾਨਕ ਹੀ ਬੰਦੇ ਨੇ, ਮਤਲਬ ਸੁਰਿੰਦਰ ਦਾਊ ਮਾਜਰਾ ਨੇ ਬਹੁਤ ਸੋਹਣਾ ਲਿਖਿਆ, ਉਹ ਮੈਂ ਤੁਹਾਨੂੰ ਥੋੜ੍ਹਾ ਸੁਣਾ ਦਿੰਦਾ ਤੇ ਤੁਹਾਨੂੰ ਅੱਛਾ ਲੱਗੇਗਾ ਉਹ। ਕੋਈ ਹੋਕੇ ਦਿੰਦਾ ਫਿਰਦਾ ਕੋਈ ਹੋਕੇ ਓਏ, ਜੇ ਨਾ ਜਾਗੇ ਹੋ ਜਾਵਣਗੇ ਧੋਖੇ ਓਏ। ਕੋਈ ਹੋਕੇ ਦਿੰਦਾ ਫਿਰਦਾ ਕੋਈ ਹੋਕੇ ਓਏ, ਜੇ ਨਾ ਜਾਗੇ ਹੋ ਜਾਵਣਗੇ ਧੋਖੇ ਓਏ। ਉੱਠੋ ਸ਼ੇਰ ਜਵਾਨੋ ਉੱਠੋ ਸ਼ੇਰ ਜਵਾਨੋ, ਸਮਾਂ ਵਿਚਾਰ ਲਈਏ, ਮੁੜ ਕੇ ਹੱਥ ਨਹੀਂ ਆਉਣੇ ਲੰਘੇ ਮੌਕੇ ਓਏ। ਉਹਦੇ ਵਿੱਚ ਬੜਾ ਖੂਬਸੂਰਤ ਹੈ ਕਿ ਅਸੀਂ ਤਾਰ ਕੇ ਟੂਣੇ ਟਾਮਣ ਨਹਿਰਾਂ ਭਰ ਬੈਠੇ, ਅਸੀਂ ਪਾਕ ਪਵਿੱਤਰ ਪਾਣੀ ਗੰਦਲੇ ਕਰ ਬੈਠੇ, ਕੋਈ ਰੰਗ ਬਿਰੰਗੇ ਚੋਲੇ ਸਾਨੂੰ ਤੋੜ ਗਏ, ਅਸੀਂ ਗੁਰ ਦੀਆਂ ਕਿਰਤ ਕਮਾਈਆਂ ਤੋਂ ਮੂੰਹ ਮੋੜ ਗਏ। ਹੋ ਕੀ ਕੀ ਵੱਢਾਂਗੇ ਬੀ ਨਫ਼ਰਤ ਦੇ ਬੋ ਕੇ ਓਏ, ਕੋਈ ਹੋਕੇ ਦਿੰਦਾ ਫਿਰਦਾ, ਕੋਈ ਹੋਕੇ ਓਏ। ਇਹ ਹੋਕੇ ਦੇ ਰਹੇ ਆ ਤੇ ਬਹੁਤ ਮਿਹਰਬਾਨੀ ਹੈ ਪੰਜਾਬ ਵਾਸਤੇ।
ਹੋਕੇ ਦੇ ਰਹੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜੀ।
ਇਹ ਦਰੁਸਤ ਹੈ, ਬਹੁਤ ਜ਼ਰੂਰੀ ਸੀਗਾ ਕਿ ਇਹੋ ਜਿਹੀ ਮੂਵਮੈਂਟ ਜਿਹੜੀ ਹੈ ਚਲਾਣੀ ਚਾਹੀਦੀ ਸੀ ਔਰ ਡੇਲੀ ਪੋਸਟ ਵੀ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਅਸੀਂ ਇਸ ਮੂਵਮੈਂਟ ਨਾਲ ਜੁੜੇ ਹਾਂ ਔਰ ਹਰ ਪਲ ਜਿਹੜਾ ਇਸ ਮੂਵਮੈਂਟ ਦੇ ਨਾਲ ਜੁੜੇ ਰਵਾਂਗੇ।
ਔਰ ਭਾਜੀ, ਜਿੱਦਾਂ ਪੰਜਾਬ ਹੈ ਨਾ, ਪੰਜਾਬ ਤੇ ਉਹੀ ਗੱਲ ਕਿ ਪਾਣੀ ਤੇ ਬਾਣੀ ਦੋ ਹੀ ਚੀਜ਼ਾਂ ਨਾਲ ਬਚਣਾ ਹੈ। ਸਿਵਲਾਈਜੇਸ਼ਨ ਵੀ ਸਾਡੇ ਕੋਲ ਸਭ ਤੋਂ ਵੱਡੀ ਹੈ ਦੁਨੀਆ ਦੀ, ਮੈਨੂੰ ਲੱਗਦਾ ਕਿ ਮਾਡਰਨ ਧਰਮ ਵੀ ਹੈ ਤੇ ਜੀਵਨ ਸ਼ੈਲੀ ਵੀ ਹੈ, ਤੇ ਪਾਣੀ ਵੀ ਸਾਡੇ ਕੋਲ ਸਭ ਤੋਂ ਜ਼ਿਆਦਾ। ਉਹਨੂੰ ਹੁਣ ਸੰਭਾਲਣ ਦੀ ਲੋੜ ਹੈ, ਉਹਨੂੰ ਬਚਾਉਣ ਦੀ ਵੀ ਲੋੜ ਹੈ ਤੇ ਉਹਨੂੰ ਸੰਭਾਲਣ ਦੀ ਵੀ ਲੋੜ ਹੈ।